ਝੋਨਾ ਜਿਹੜਾ ਉੱਗ ਚੁੱਕਾ ਤੇ ਅੱਜ ਵੀ ਉਹ ਫਸਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਖੜਾ।
ਬਹੁਤ ਜ਼ਿਆਦਾ ਬਾਬਾ ਜੀ ਦਾ ਧੰਨਵਾਦ ਹੋਵੇ ਜਿਹੜੀ ਕਣਕ ਬੀਜੀ ਜਾਊਗੀ, ਬਾਕੀ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇੱਥੇ ਆ ਵੇਖੋ ਤੁਸੀਂ, ਜਿਹੜਾ ਬਹੁਤ ਪੂਰਾ ਪੂਰਾ ਕਿੱਲਾ ਹੀ ਗਰਕ ਹੋ ਜੇ, ਕਿੱਲਿਆਂ ਦੇ ਕਿੱਲੇ ਗਰਕ ਹੋ ਜਾਣ ਤੇ ਜ਼ਮੀਨ ਜਿਹੜੀ ਤਿਆਰ ਹੋਈ ਫਸਲ ਜਿਹੜੀ ਉਹ ਉੱਗ ਪਵੇ, ਤੇ ਉਦੋਂ ਉਹ ਜਾਂ ਤਾਂ ਕਿਸਾਨ ਜਾਣਦਾ ਤੇ ਜਾਂ ਉਹਦਾ ਰੱਬ ਜਾਣਦਾ।
ਜਿਉਂ ਜਿਉਂ ਪਾਣੀ ਥੱਲੇ ਤੁਰਿਆ ਜਾਣ ਡਿਆ ਵਾ, ਉਹ ਜ਼ਹਿਰੀਲਾ ਪਾਣੀ ਥੱਲੇ ਆ ਤੇ ਉਹ ਸਾਰੀਆਂ ਮੁੰਜਰਾਂ ਕਾਲੀਆਂ ਹੁੰਦੀਆਂ ਜਾਂਦੀਆਂ, ਕੋਈ ਵੀ ਇਹਦੇ ਵਿੱਚ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਬੋਲ ਪੰਜਾਬ ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਅੱਜ ਆਪਾਂ ਹਲਕਾ ਅਜਨਾਲੇ ਦੇ ਵਿੱਚ ਪੰਜੂਕਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਕਿ ਝੋਨਾ ਜਿਹੜਾ ਉੱਗ ਚੁੱਕਾ ਤੇ ਅੱਜ ਵੀ ਉਹ ਫਸਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਖੜਾ। ਤੇ ਅੱਜ ਇਹਨਾਂ ਜਿਹੜੇ ਕਿਸਾਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਡੁੱਬੀਆਂ ਨੇ, ਉਹਨਾਂ ਦੀ ਬਾਂਹ ਫੜਨ ਵਾਸਤੇ ਪੰਥਕ ਅਕਾਲੀ ਲਹਿਰ ਦੇ ਜਿਹੜੇ ਸੇਵਾਦਾਰ ਨੇ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੀ ਹਿੱਸਾ ਪਾ ਕੇ ਤੇ ਇਹਨਾਂ ਵੀਰਾਂ ਦੀ ਮਦਦ ਕਰਨੀ ਵਾਸਤੇ ਇੱਥੇ ਪਹੁੰਚੇ ਨੇ, ਤੇ ਗੱਲਬਾਤ ਕਰਦੇ ਆ ਉਹਨਾਂ ਵੀਰਾਂ ਦੇ ਨਾਲ ਜਿਹੜੇ ਇੱਥੇ ਪਹੁੰਚੇ ਨੇ ਤੇ ਕਿਸ ਤਰ੍ਹਾਂ ਜਿਹੜੇ ਆ ਉਹ ਕਿਹੜੇ ਕਿਹੜੇ ਹਿਸਾਬ ਦੇ ਨਾਲ ਜਿਹੜੇ ਇਹਨਾਂ ਵੀਰਾਂ ਦੀ ਮਦਦ ਕਰ ਰਹੇ ਨੇ। ਸਾਡੇ ਨਾਲ ਜੁੜੇ ਨੇ ਪੰਥਕ ਅਕਾਲੀ ਲਹਿਰ ਦੇ ਮੁੱਖ ਸੇਵਾਦਾਰ ਜਿਹੜੇ ਨੇ ਭਾਈ ਤਰਲੋਚਨ ਸਿੰਘ ਜੀ ਸੋਹਲ। ਗੱਲਬਾਤ ਕਰਦੇ। ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜੇ ਗੱਲ ਕਰ ਲਈਏ ਪੰਜਾਬ ਦੇ ਵਿੱਚ ਬੜੀ ਵੱਡੀ ਆਫਤ ਆਈ ਕਿਸਾਨਾਂ ਦੇ ਉੱਪਰ। ਕਿਸਾਨਾਂ ਨੇ ਪੁੱਤਾਂ ਵਾਂਗ ਪਾਲੀਆਂ ਫਸਲਾਂ ਸੀ, ਜਦੋਂ ਵੱਢਣ ਦਾ ਟਾਈਮ ਆਇਆ ਤੇ ਕਹਿ ਸਕਦੇ ਹਾਂ ਕਿ ਆਸਾਂ ਦੇ ਉੱਤੇ ਪਾਣੀ ਫਿਰ ਗਿਆ। ਅੱਜ ਤੁਸੀਂ ਪੰਥਕ ਅਕਾਲੀ ਲਹਿਰ ਦੇ ਸੇਵਾਦਾਰ ਸਮੇਤ ਇੱਥੇ ਪਹੁੰਚੇ ਹੋ ਪਿੰਡ ਅਜਨਾਲਾ ਦੇ ਹਲਕੇ ਦੇ ਵਿੱਚ ਤੇ ਪੰਜੂ ਕਲਾ ਦੇ ਵਿੱਚ, ਤੇ ਤੁਹਾਡੇ ਵੱਲੋਂ ਜਿਹੜੀ ਆ ਆਪਸ ਵਿੱਚ ਸਿੰਘਾਂ ਦੇ ਨਾਲ ਗੁਰਮਤਾ ਕਰਕੇ ਜਿਹੜੀ ਸੇਵਾ ਕੁਝ ਦਸਵੰਧ ਕੱਢਿਆ ਗਿਆ ਤੇ ਸਿੰਘਾਂ ਨੂੰ ਦਿੱਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਾਡਾ ਫਰਜ਼ ਬਣਦਾ ਸੀ, ਅਸੀਂ ਵੀ ਆਪਣਾ ਕਰਦੇ ਹਾਂ, ਖੇਤੀਬਾੜੀ ਦਾ ਕੰਮ ਕਰਦੇ ਹਾਂ, ਤੇ ਜਦੋਂ ਜਿਹੜੀ ਖੇਤੀ ਆ ਨਾ ਕਿਸਾਨ ਨੇ ਪਾਲੀ, ਉਹ ਜਦੋਂ ਉਹਨੂੰ ਤਿਆਰ ਕੀਤੀ ਖੇਤੀ ਨੂੰ ਵੱਢਣਾ, ਵੱਢ ਕੇ ਤੇ ਮੰਡੀ 'ਚ ਖੜਨਾ ਹੋਵੇ ਤੇ ਉਦੋਂ ਉਹ ਬਰਬਾਦ ਹੋ ਜੇ, ਉਹਦੇ ਵਿੱਚ ਦੀ ਤੇ ਇੱਕ ਇੱਕ ਪਸ਼ੂ ਲੰਘ ਜੇ ਨਾ, ਤੇ ਉਦੋਂ ਧਾਂ ਨਿਕਲ ਜਾਂਦੀ ਆ ਜ਼ਿਮੀਂਦਾਰ ਦੀ ਵੀ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਜਿੱਥੇ ਆ ਵੇਖੋ ਤੁਸੀਂ, ਜਿਹੜਾ ਬਹੁਤ ਪੂਰਾ ਪੂਰਾ ਕਿੱਲਾ ਹੀ ਗਰਕ ਹੋ ਜੇ, ਕਿੱਲਿਆਂ ਦੇ ਕਿੱਲੇ ਗਰਕ ਹੋ ਜਾਣ ਤੇ ਜ਼ਮੀਨ ਜਿਹੜੀ ਤਿਆਰ ਹੋਈ ਫਸਲ ਜਿਹੜੀ ਉਹ ਉੱਗ ਪਵੇ, ਤੇ ਉਦੋਂ ਉਹ ਜਾਂ ਤਾਂ ਕਿਸਾਨ ਜਾਣਦਾ ਤੇ ਜਾਂ ਉਹਦਾ ਰੱਬ ਜਾਣਦਾ ਕਿ ਕਿੰਨਾ ਨੁਕਸਾਨ ਹੋ ਗਿਆ ਤੇ ਇਹਨੂੰ ਕਿਸ ਤਰ੍ਹਾਂ ਪੂਰਾ ਕਿਸ ਤਰ੍ਹਾਂ ਹੋਣਾ। ਤੇ ਅਸੀਂ ਕਿਸਾਨ ਹੋਣ ਦੇ ਨਾਤੇ ਤੇ ਨਾਲ ਅਸੀਂ ਪੰਥਕ ਅਕਾਲੀ ਲਹਿਰ ਦੇ ਨਾਲ ਜੁੜੇ ਹਾਂ। ਸਿੰਘ ਸਾਹਿਬ ਰਣਜੀਤ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਸੋਚ ਆ ਕਿ ਜੇ ਆਪਣੇ ਕੋਲ ਕੁਝ ਹੈਗੀ ਆ, ਆਪਾਂ ਕੋਈ ਕਿਸੇ ਦੀ ਹੈਲਪ ਕਰ ਸਕਦੇ ਹਾਂ ਤੇ ਜਿੰਨੀ ਆਪਾਂ ਕਰ ਸਕਦੇ ਹਾਂ ਆਪਾਂ ਕਰੀਏ। ਤੇ ਉਹਨਾਂ ਦੇ ਮੁਤਾਬਕ ਅਸੀਂ ਅੱਜ ਆਪਣੇ ਜਿੰਨੇ ਸਿੰਘ ਸੀਗੇ ਸਾਡੇ ਨਾਲ ਸੇਵਾਦਾਰ ਇੱਧਰ ਪੰਥਕ ਅਕਾਲੀ ਲਹਿਰ ਦੇ, ਅਸੀਂ ਆਪਸ ਵਿੱਚ ਗੁਰਮਤਾ ਕੀਤਾ। ਜਦੋਂ ਅਸੀਂ ਇਹਨਾਂ ਦੀ ਇਹ ਵੀਡੀਓ ਵੇਖੀ ਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਤੇ ਅਸੀਂ ਆਪਣੀ ਕਿਰਤ ਦੇ ਵਿੱਚੋਂ ਕੋਈ ਅਸੀਂ ਉਗਰਾਹੀ ਨਹੀਂ ਕੀਤੀ, ਕੋਈ ਵਿਦੇਸ਼ ਦੇ ਸੰਗਤਾਂ ਕੋਲੋਂ ਨਹੀਂ ਮੰਗਾਇਆ, ਅਸੀਂ ਆਪਣੇ ਸਿੰਘਾਂ ਦੇ ਨਾਲੋਂ ਗੁਰਮਤਾ ਕਰਕੇ ਤੇ ਉਹਨਾਂ ਦੀ ਕਿਰਤ ਦੇ ਵਿੱਚੋਂ ਜਿਹੜਾ ਦਸਵੰਧ ਆ ਇਕੱਠਾ ਕਰਕੇ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਤੇ ਪਹੁੰਚ ਕੇ ਤੇ ਅਸੀਂ ਇਹਨਾਂ ਵੀਰਾਂ ਦਾ ਜਿਹੜਾ ਵਾ 10,000 ਰੁਪਈਆ ਕਿੱਲੇ ਦੇ ਹਿਸਾਬ ਦੇ ਨਾਲ ਅਸੀਂ ਜਿੰਨਿਆਂ ਕੁ ਕਿਸਾਨਾਂ ਨੂੰ 25-30 ਕਿੱਲਿਆਂ ਦੀ ਅਸੀਂ ਜ਼ਮੀਨ ਦੇ ਜਿਹੜੀ ਮਾਇਆ ਵਾ ਉਹ ਆਪਸ ਵਿੱਚ ਇਕੱਠੀ ਕਰਕੇ ਤੇ ਉਹ ਇਹਨਾਂ ਵੀਰਾਂ ਨੂੰ, ਆਪਣੇ ਭਰਾਵਾਂ ਨੂੰ ਦੇਣਾ ਹੈ।
ਆਪਾਂ ਇੱਥੇ ਭਾਈ ਸਾਹਿਬ ਇਹ ਵੀ ਕਹਿ ਸਕਦੇ ਹਾਂ ਕਿ ਕਿਰਤ ਕਰੋ ਉਜਾੜੀ ਵਾਲੀ ਜਿਹੜੀ ਮਰਜ਼ਾਦਾ ਚੱਲਦੀ ਆ ਰਹੀ, ਅੱਜ ਪੂਰਨ ਤੌਰ ਤੇ ਤੁਸੀਂ ਪਹਿਰਾ ਦੇ ਦਿੱਤਾ ਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਤੇ ਉਹਦੇ ਅੱਜ ਸਿਧਾਂਤਾਂ ਦੇ ਮੁਤਾਬਕ ਜੇ ਸਾਡੇ ਵੀਰਾਂ ਦਾ ਨੁਕਸਾਨ ਹੋ ਗਿਆ ਤੇ ਤੁਸੀਂ ਆਪਣੇ ਦਸਵੰਧ ਵਿੱਚੋਂ ਇਹਨਾਂ ਵੀਰਾਂ ਨੂੰ ਦਸਵੰਧ ਦੇ ਰਹੇ ਹੋ।
ਬਿਲਕੁਲ, ਸਾਡਾ ਨਾ ਇਹ ਇੱਕ ਛੋਟਾ ਜਿਹਾ ਉਪਰਾਲਾ ਵਾ ਤੇ ਅੱਜ ਅਜੇ ਤੱਕ ਅੱਗੇ ਜਦੋਂ ਅਸੀਂ ਕੋਈ ਇਹੋ ਜਿਹੀ ਸੇਵਾ ਨਾਲ ਕਰਦੇ ਹਾਂ, ਅਸੀਂ ਕਦੀ ਕਦੀ ਕੋਈ ਵੀਡੀਓ ਵਾਇਰਲ ਨਹੀਂ ਕੀਤੀ। ਅੱਜ ਜਿਹੜੀ ਇਹ ਵੀਡੀਓ ਸਾਨੂੰ ਇਸ ਕਰਕੇ ਹੀ ਵਾਇਰਲ ਕਰਨੀ ਪਈ ਆ ਕਿ ਸਾਡੇ ਇਹ ਜਿਹੜੀ ਚੀਜ਼ ਵੇਖ ਕੇ, ਇਹਨਾਂ ਵੀਰਾਂ ਦਾ ਦੁੱਖ ਵੇਖ ਕੇ ਜਿਹੜੇ ਹੋਰ ਸਾਡੇ ਪੰਜਾਬੀ ਲੋਕ ਆ, ਕਿਉਂਕਿ ਅਸੀਂ ਪੰਜਾਬੀ ਉਹ ਆ ਜਿਹੜੇ ਆਪ ਅਸੀਂ ਭੁੱਖੇ ਰਹਿ ਸਕਦੇ ਹਾਂ ਤੇ ਦੂਜੇ ਭਰਾਵਾਂ ਨੂੰ ਅਸੀਂ ਆਪਣੀ ਰੋਟੀ ਗਾੜੀਓਂ ਚੁੱਕ ਕੇ ਰੱਖ ਸਕਦੇ ਹਾਂ। ਤੇ ਜੇ ਅਸੀਂ ਆਪਣੀ ਕਿਰਤ ਦੇ ਵਿੱਚੋਂ, ਹੁਣ ਸਾਡੀ ਵੇਖੋ ਫਸਲ ਜਿਹੜੀ ਆ ਉਹ ਅਸੀਂ ਆਪਣੀ ਵੀ ਵੱਢੀ ਆ, ਸਾਡੀ 20 ਕੁਆਂਟਲ ਨਿਕਲ ਆਈ ਆ, ਤੇ ਜੇ ਸਾਡੀ ਅੱਧੀ ਅੱਧੀ ਬਰਬਾਦ ਹੋ ਜਾਂਦੀ, ਅਸੀਂ ਕੀ ਕਰ ਲੈਣਾ ਸੀ? ਕਿਸੇ ਨੂੰ ਕੋਈ ਕਰ ਸਕਦੇ ਹਾਂ? ਤੇ ਅਸੀਂ ਚਾਹਿਆ ਕਿ ਕੋਈ ਨਾ ਕੋਈ ਉਦੋਂ 2-2 ਕੁਆਂਟਲ ਅਸੀਂ ਗਿਣ ਲਈਏ ਵੀ ਘੱਟ ਨਿਕਲ ਆਈ ਆ ਤੇ ਆਪਾਂ ਉਪਰਾਲਾ ਕਰੀਏ। ਤੇ ਇਹ ਸਾਰਿਆਂ ਨੂੰ ਸੋਚਣਾ ਚਾਹੀਦਾ ਵਾ ਕਿ ਜਿੰਨੇ ਅਸੀਂ ਪੰਜਾਬੀ ਆ, ਭਾਵੇਂ ਅਸੀਂ ਵਿਦੇਸ਼ ਦੇ ਵਿੱਚ ਟਰੱਕ ਚਲਾ ਰਹੇ ਆ, ਭਾਵੇਂ ਹੋਰ ਕਿਰਤ ਕਰ ਰਹੇ ਆ, ਭਾਵੇਂ ਅਸੀਂ ਦੁਕਾਨ ਕਰ ਰਹੇ ਆ, ਉਹਨਾਂ ਦੇ ਵਿੱਚੋਂ ਅਸੀਂ ਆਪਣਾ ਹਿੱਸਾ ਕੱਢੀਏ ਤੇ ਆਪ ਆਈਏ ਗਰਾਊਂਡ ਤੇ। ਇਹ ਨਹੀਂ ਅਸੀਂ ਕਿਸੇ ਦੇ ਹੱਥ ਆ ਉਧਰੋਂ ਘਲਾਤੀ। ਅੱਜ ਕੱਲ੍ਹ ਜਿਹੜਾ ਵਾ ਨਾ ਬਹੁਤ ਕੁਝ ਚੱਲ ਰਿਹਾ ਵਾ ਤੇ ਆਪਾਂ ਨੂੰ ਚਾਹੀਦਾ ਕਿ ਅਸੀਂ ਗਰਾਊਂਡ ਲੈਵਲ ਤੇ ਆ ਕੇ ਉਹਨਾਂ ਕਿਸਾਨਾਂ ਦੀ ਮਦਦ ਕਰੀਏ ਜਿਹੜੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦੇ ਹੁਣ ਇੱਕ ਤੇ ਫਸਲ ਇਹ ਬਰਬਾਦ ਹੋ ਗਈ, ਦੂਜੀ ਹੁਣ ਅਜੇ ਆ ਪਾਣੀ ਖੜਾ ਵਾ, ਇਹ ਅਜੇ ਫਸਲ ਕਦੋਂ ਵੱਤਰ ਆਉਂਦੀ ਆ ਤੇ ਕਣਕ ਬੀਜਣੀ, ਕਣਕ ਦੀ ਬਿਜਾਈ ਕਰਨੀ ਆ। ਕਣਕ ਦੀ ਬਿਜਾਈ ਤੇ ਫੇਰ ਸਾਨੂੰ DAP ਚਾਹੀਦੀ ਆ, ਸਾਨੂੰ ਬੀਜ ਚਾਹੀਦਾ, ਸਾਨੂੰ ਡੀਜ਼ਲ ਚਾਹੀਦਾ ਵਾ, ਸਾਨੂੰ ਇਹ ਬਹੁਤ ਖਰਚੇ ਆਉਂਦੇ ਆ ਤੇ ਉਹਨਾਂ ਖਰਚਿਆਂ ਵਾਸਤੇ ਇਹਨਾਂ ਦੀ ਬਾਂਹ ਫੜੀ ਜਾਵੇ। ਤੇ ਕਿਉਂਕਿ ਸਕੂਲਾਂ ਦੇ ਖਰਚੇ ਆ ਬੱਚਿਆਂ ਦੇ, ਤੇ ਅਸੀਂ ਤਾਂ ਕਰਕੇ ਕੋਈ ਚੀਜ਼ ਨਹੀਂ ਲੈ ਕੇ ਆਏ। ਅਸੀਂ ਚਾਹਿਆ ਕਿ ਅਸੀਂ ਜੋ ਜਿੰਨੀ ਕੁ ਮਾਇਆ ਦੇ ਸਕਦੇ ਹਾਂ, ਅਗਲਾ ਆਪਣੇ ਸਕੂਲ ਦੇ ਬੱਚੇ ਦੀ ਫੀਸ ਤਾਰ ਲੇ ਜਾਂ ਕੋਈ ਖਾਦ ਲੈ ਆਵੇ, ਬੀਜ ਲੈ ਆਵੇ, ਜਿਹੜੀ ਚੀਜ਼ ਦੀ ਲੋੜ ਆ ਉਹ ਆਪਣੇ ਹਿਸਾਬ ਨਾਲ ਉਹ ਲੈ ਆਵੇ। ਤੇ ਸਾਨੂੰ ਪੰਜਾਬੀਆਂ ਨੂੰ ਚਾਹੀਦਾ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਆਪੋ ਆਪਣਾ ਜੋ 2 4 5, ਜਿਸ ਤਰ੍ਹਾਂ ਅਸੀਂ ਕੋਈ 10 ਸਿੰਘ ਅੱਜ ਜਿਹੜੇ ਆਪਣੇ ਵੇਸ 'ਚ ਇਕੱਠਾ ਕਰਕੇ ਲਿਆਏ ਆ, ਇਸ ਤਰ੍ਹਾਂ ਹੀ ਸਾਰਿਆਂ ਨੂੰ ਉਪਰਾਲਾ ਕਰਕੇ ਇਹਨਾਂ ਦੀ ਮਦਦ ਕਰਨੀ।
ਬਹੁਤ ਸਾਰੇ ਫੰਡ ਜਿਹੜੇ ਨੇ ਰਿਲੀਜ਼ ਹੋ ਚੁੱਕੇ ਨੇ ਜਾਂ ਹੋਣ ਵਾਲੇ ਨੇ ਪੰਜਾਬ ਵਾਸਤੇ, ਕਿਸਾਨਾਂ ਵਾਸਤੇ, ਗਰੀਬਾਂ ਵਾਸਤੇ। ਜਿੰਨੇ ਫੰਡਾਂ ਦੀ ਆਵਾਜ਼ ਆ ਚੁੱਕੀ ਹੈ ਕਿ ਇੰਨੇ ਫੰਡ ਕਿਸੇ ਕਲਾਕਾਰ ਨੇ ਦੇ ਦਿੱਤੇ, ਕਿਸੇ NRI ਵੀਰ ਨੇ ਦੇ ਦਿੱਤੇ ਜਾਂ ਕੋਈ ਸਮਾਜਿਕ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਦੇ ਦਿੱਤੇ, ਕੀ ਲੱਗਦਾ ਕਿ ਉਹਨਾਂ ਨੂੰ ਗਰਾਊਂਡ ਲੈਵਲ ਤੇ ਆਣ ਕੇ ਇੱਕ ਵਾਰੀ ਦੇਖਣਾ ਚਾਹੀਦਾ ਕਿ ਕਿਹੜਾ ਲੋੜਵੰਦ ਹੈ? ਕਈ ਜਗ੍ਹਾ ਤੇ ਜਿਹੜਾ ਫੰਡ ਇੱਕੇ ਇੱਕੇ ਪਰਿਵਾਰ ਕੋਲ ਤੁਰਿਆ ਜਾ ਰਿਹਾ ਹੈ।
ਬਿਲਕੁਲ, ਇਹਦੇ ਤੇ ਆਣ ਕੇ ਤੇ ਗਰਾਊਂਡ ਲੈਵਲ ਤੇ ਆਵਾਂਗੇ ਫੇਰ ਹੀ ਪਤਾ ਲੱਗਣਾ। ਅਸੀਂ ਵੀ ਆ ਗਰਾਊਂਡ ਲੈਵਲ ਤੇ ਇਹਨਾਂ ਵੀਰ ਹੋਣਾਂ ਨਾਲ ਇੱਥੇ ਸੰਪਰਕ ਕੀਤਾ।
ਮਸ਼ੀਨ ਵਾਲਿਆਂ ਦੇ ਨਾਲ ਜਦੋਂ ਮਸ਼ੀਨ ਇੱਥੇ ਆਈ ਆ, ਫਿਰ ਪਤਾ ਲੱਗਾ ਕੀ ਕੀ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ। ਤੇ ਇੱਥੋਂ ਦੇ ਵੀਰ ਗਰਾਊਂਡ ਲੈਵਲ ਤੇ ਅਸੀਂ ਵੀਰਾਂ ਨੂੰ ਨਾਲ ਲਿਆ, ਉਹਨਾਂ ਨੇ ਸਾਨੂੰ ਦੱਸਿਆ। ਤੇ ਜੇ ਅਸੀਂ ਗਰਾਊਂਡ ਲੈਵਲ ਤੇ ਨਹੀਂ ਆਵਾਂਗੇ ਤੇ ਫਿਰ ਨਹੀਂ ਪਤਾ ਲੱਗਦਾ ਸਾਨੂੰ। ਬਹੁਤ ਸੰਸਥਾ ਜਿਹੜੀਆਂ ਵਾ ਵੱਡੇ ਪੱਧਰ ਤੇ ਸੇਵਾ ਕਰ ਰਹੀਆਂ ਤੇ ਬਹੁਤ ਸਤਿਕਾਰਯੋਗ ਆ ਕਰ ਰਹੀਆਂ, ਪਰ ਇੱਥੇ ਕੁਝ ਸਿਆਸੀ ਪਾਰਟੀਆਂ ਆਪਣੀ ਸਿਆਸਤ ਹੀ ਕਰ ਰਹੀਆਂ ਤੇ ਉਹਨਾਂ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ ਵਾ ਕਿ ਇਕੱਲੇ ਉੱਥੇ ਬਹਿ ਕੇ ਬਿਆਨ ਦੇ ਦੇਣੇ। ਅੱਗੇ ਵੀ ਜਿਹੜੇ ਆ ਨਾ, ਜਦੋਂ ਸਰਕਾਰਾਂ ਨੇ ਇਹ ਪਿੱਛੇ ਜੇ ਵੀ ਇੱਕ ਦੋ ਵਾਰ ਜਿਹੜੇ ਨੁਕਸਾਨ ਹੋਏ ਆ, ਉਹ ਕਿਸੇ ਦਾ 2000 ਦਾ ਚੈੱਕ ਆ ਜਾਂਦਾ, ਉਹ ਪੈਲੀ ਕਿਸੇ ਦੇ ਨਾਂ ਤੇ ਹੁੰਦੀ ਆ, ਠੇਕੇ ਦੇ ਕੋਈ ਵਾਹੁਣ ਡਿਆ ਵਾ, ਕਈ ਵਾਰ ਗਰਦੌਰੀਆਂ ਕਿਸੇ ਦੇ ਨਾਂ ਤੇ ਹੁੰਦੀਆਂ, ਪੈਸੇ ਕਿਸੇ ਦੇ ਕਿੱਧਰ ਨੂੰ ਚੱਲ ਜਾਂਦੇ ਆ, ਉਹ ਮੁੜ ਕੇ ਅਗਲਾ ਚੈੱਕ ਹੀ ਨਹੀਂ ਦਿੰਦਾ। ਇਹ ਚਾਹੀਦਾ ਗਰਾਊਂਡ ਲੈਵਲ ਤੇ ਡੀਸੀ ਆਵੇ, ਤਹਿਸੀਲਦਾਰ ਆਵੇ, ਇਹਨਾਂ ਨੂੰ ਵੇਖੋ ਲੋਕ ਦੇ ਘਰਾਂ ਦੇ ਘਰ ਉੱਜੜ ਗਏ ਆ, ਲੋਕਾਂ ਦਾ ਨੁਕਸਾਨ ਹੋ ਗਿਆ, ਇਹ ਤਨਖਾਹਾਂ ਲੈਣ ਡਏ ਜਿਹੜੇ ਅਫਸਰ ਸਾਹਿਬ ਆ, ਇਹ ਲੈਣ ਡਏ, ਇਹਨਾਂ ਜ਼ਿਮੀਂਦਾਰਾਂ ਦੇ ਸਿਰ ਤੋਂ ਹੀ ਸਾਰਾ ਧੰਦਾ ਚੱਲ ਰਿਹਾ। ਜੇ ਅੱਜ ਸੇਠ ਦੀ ਦੁਕਾਨ ਚੱਲ ਰਹੀ ਹੈ ਨਾ ਕਿਸੇ ਦੀ ਸ਼ਹਿਰ ਦੇ ਵਿੱਚ, ਸੇਠ ਦੀ ਦੁਕਾਨ ਤੇ ਵੀ ਪ੍ਰਭਾਵ ਇਸੇ ਕਿਸਾਨ ਦਾ ਪੈਣਾ। ਜੇ ਅੱਜ ਸੇਠ ਆਪਾਂ ਇਹ ਸਮਝੇ ਕਿ ਮੈਂ ਵੀ ਮਦਦ ਕਰਨੀ ਆ, ਤੇ ਜੇ ਕੋਈ ਅਫਸਰ ਸਮਝੇ ਵੀ ਮੈਂ ਜਿਹੜੀ ਤਨਖਾਹ ਲੈ ਕੇ ਆਪਣੇ ਬੱਚੇ ਪਾਲ ਰਿਹਾ, ਉਹ ਵੀ ਇਹਨਾਂ ਦੇ ਸਿਰੋਂ ਪਾਲ ਲਿਆ, ਇਹਨਾਂ ਦੇ ਹੀ ਸਿਰੋਂ ਕੰਮ ਸਾਰਾ ਚੱਲਣਾ। ਤੇ ਜੇਕਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਗਰਾਊਂਡ ਲੈਵਲ ਤੇ ਆਣ ਕੇ ਇਹਨਾਂ ਦਾ ਸਾਰਾ ਵੇਖਿਆ ਜਾਵੇ ਵੀ ਇਹ ਜਿਹੜੀ ਪੈਲੀ ਠੇਕੇ ਤੇ ਕੌਣ ਬੰਦਾ ਵਾਹ ਰਿਹਾ ਸੀਗਾ, ਇਹ ਉਹਦੇ ਨਾਂ ਤੇ ਚੈੱਕ ਬਣੇ, ਉਹਨੂੰ ਆਵੇ ਤੇ ਚੈੱਕ ਵੀ ਪੂਰਾ ਬਣੇ। ਹੁਣ ਇਹਨਾਂ ਨੇ ਜਿੱਥੇ ਜਿੱਥੇ ਸਾਨੂੰ ਜੋ ਪਤਾ ਲੱਗਾ ਵਾ ਕਿ ਜਿਹੜਾ ਸੱਕੀ ਦੇ ਨਾਲ ਨਾਲ ਜਿੱਥੇ ਤੇ ਪਾਣੀ ਲਿਸ਼ਕਦਾ ਸੀ, ਜਿੱਥੇ ਉੱਤੇ ਫਸਲਾਂ ਦਾ ਸੀ, ਉਹਨਾਂ ਦਾ ਉੱਤੇ ਲਿਖ ਲਿਆ, ਤੇ ਜਿਹੜੀਆਂ ਪੈਲੀਆਂ ਫਸਲਾਂ ਦੀਂਦੀਆਂ ਸੀ ਨਾ, ਭਾਵੇਂ ਉਹ ਦੋ ਦੋ ਚਾਰ ਚਾਰ ਬੂਟੇ ਪੈਲੀ ਦੇ ਵਿੱਚ ਦੀਂਦੇ ਆ, ਉਹ ਲਿਖੇ ਨਹੀਂ, ਉਹ ਤੇ ਲਿਖਣ ਨਹੀਂ ਕੋਈ ਆਇਆ। ਪਰ ਇਹਨਾਂ ਦਾ ਨੁਕਸਾਨ ਤੇ ਇਹਨਾਂ ਦਾ ਵੀ ਓਨਾ ਹੀ ਹੋ ਗਿਆ, ਇਹਨਾਂ ਦਾ ਵੀ ਕੁਆਂਟਲ ਜਿਹੜਾ ਉਹ ਨਹੀਂ, ਦਾਣੇ ਨਹੀਂ ਰਹੇ।
ਭਾਈ ਕੁਲਦੀਪ ਸਿੰਘ ਜੀ ਮੋਦੇ ਸਾਡੇ ਨਾਲ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕਿਸਾਨ ਨੂੰ ਦੋ ਵਾਰੀ ਮਾਰ ਝੱਲਣੀ ਪੈ ਗਈ ਹੈ, ਪਹਿਲਾਂ ਤਾਂ 23 ਦੇ ਵਿੱਚ ਹੜ੍ਹ ਆ ਗਏ, ਹੁਣ ਦੂਜੀ ਵਾਰ 25 ਦੇ ਵਿੱਚ ਆ ਗਏ। ਕੀ ਲੱਗਦਾ ਜਿਹੜੀ ਮਾਰ ਇਸ ਵਾਰ ਲਗਾਤਾਰ ਦੋ ਵਾਰੀ ਕਿਸਾਨ ਨੂੰ ਪੈ ਗਈ, ਕਿਸਾਨ ਉੱਠ ਪਾਊਗਾ?
ਨਹੀਂ, ਜਿਹੜੀ ਫਸਲ ਦੀ ਜਿਹੜੀ ਮਾਰ ਹੈ ਜੀ, ਇਹ ਤੇ ਇੱਕ ਵਾਰੀ ਵੀ ਪੈ ਜੇ ਵੀ ਬੜੀ ਵੱਡੀ ਗੱਲ ਹੈ। ਤੇ ਜਿਹੜੀ ਦੋਹਰੀ ਮਾਰ ਕਿਸਾਨ ਨੂੰ ਪਈ ਹੈ, ਇਹ ਤੋਂ ਜਿਹੜਾ ਉੱਭਰਨਾ ਵਾ ਬੜਾ ਮੁਸ਼ਕਲ ਹੈ। ਇਹਦੇ ਵਿੱਚ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਸੇਵਾਵਾਂ ਨਿਭਾ ਰਹੀਆਂ, ਉਹ ਵੀ ਨਿਰਪੱਖ ਤੌਰ ਤੇ ਸੇਵਾਵਾਂ ਨਿਭਾਉਣ। ਜਿਹੜੇ ਪਿੰਡਾਂ ਦੇ ਲੋਕ ਅਗਾੜੀ ਡਿਟੇਲ ਦਿੰਦੇ ਆ, ਉਹ ਵੀ ਆਪਣੀ ਨਿਰਪੱਖ ਤੌਰ ਤੇ ਜ਼ਿੰਮੇਵਾਰੀ ਸਮਝਣ ਤੇ ਫਿਰ ਹੋ ਸਕਦਾ। ਜਿਹੜੀ ਸਰਕਾਰੀ ਤੌਰ ਤੇ ਮਦਦ ਹੋਣੀ ਆ, ਸਰਕਾਰ ਵੀ ਆਪਣੀ ਨਿਰਪੱਖਤਾ ਦੇ ਨਾਲ ਸਾਰੇ ਲੋਕਾਂ ਤੱਕ ਸਹੀ ਤਰੀਕੇ ਨਾਲ ਮੁਆਵਜ਼ਾ ਪਹੁੰਚਾਊਗੀ ਤੇ ਫੇਰ ਕਿਸਾਨ ਕੁਝ ਹੱਦ ਤੱਕ ਉੱਠ ਸਕਦਾ। ਜੇ ਆਪਾਂ ਕਹਿ ਲਈਏ ਕਿ ਉਹ ਕਿਸਾਨ ਬਰਾਬਰ ਤੇ ਆ ਜਾਏ ਤਾਂ ਉਹ ਬੜਾ ਮੁਸ਼ਕਲ ਹੈ। ਇਸ ਕਰਕੇ ਅਸੀਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਿਸੇ ਦੇ ਹੱਥੀਂ ਪੜੱਥੀ ਪਹੁੰਚਾਉਣ ਦੇ ਨਾਲ ਖੁਦ ਆਪਣੇ ਵਿਸ਼ਵਾਸ ਪਾਤਰਾਂ ਦੇ ਰਾਹੀਂ ਗਰਾਊਂਡ ਤੇ ਆਓ। ਗਰਾਊਂਡ ਤੇ ਆ ਕੇ ਜਿਹੜੇ ਲੋੜਵੰਦ ਕਿਸਾਨ ਆ, ਉਹਨਾਂ ਦੀ ਪਹਿਲ ਦੇ ਆਧਾਰ ਤੇ ਬਾਂਹ ਫੜੋ। ਚਲੋ ਜਿਹੜੇ ਥੋੜ੍ਹੇ ਜਿਹੇ ਵੀਰ ਠੀਕ ਠਾਕ ਨੇ, ਉਹਨਾਂ ਨੂੰ ਵੀ ਹੈਲਪ ਤੇ ਹਰ ਇੱਕ ਨੂੰ ਜ਼ਰੂਰਤ ਆ, ਪਰ ਜਿਹੜੇ ਉੱਠ ਨਹੀਂ ਸਕਦੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ।
NRI ਵੀਰ ਆ ਜਿਹੜੇ ਪਹੁੰਚ ਨਹੀਂ ਸਕਦੇ, ਬਾਹਰੋਂ ਤੋਂ ਉਹਨਾਂ ਤੋਂ ਫੰਡ ਆ ਜਾਂਦੇ ਨੇ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿਸੇ ਜ਼ਿੰਮੇਵਾਰ ਬੰਦੇ ਨੂੰ ਆਣ ਕੇ ਗਰਾਊਂਡ ਲੈਵਲ ਤੇ ਜਿਹੜਾ ਨੁਮਾਇੰਦਾ ਕਰਕੇ ਫਿਰ ਪਹੁੰਚਾਉਣੀ ਚਾਹੀਦੀ ਹੈ ਇਹ ਜਿਹੜੀ ਸੇਵਾ ਜੀ?
ਨਹੀਂ, ਮੈਂ ਇਹੀ ਬੇਨਤੀ ਕੀਤੀ ਹੈ ਕਿ NRI ਵੀਰ ਜਿਹੜੇ ਸੋਸ਼ਲ ਮੀਡੀਆ ਤੇ ਆਪਾਂ ਕੇਵਲ ਵੀਡੀਓ ਵੇਖ ਕੇ ਜਾਂ ਕੁਝ ਸੰਸਥਾਵਾਂ, ਕੁਝ ਇਹ ਇਸ ਮਸਲੇ ਦੇ ਵਿੱਚ ਜ਼ਿਆਦਾਤਰ ਦੁਕਾਨਾਂ ਪੈਦਾ ਹੋ ਗਈਆਂ।
ਆਪਾਂ ਜਿਹੜੇ NRI ਵੀਰ ਸੇਵਾਵਾਂ ਭੇਜਦੇ, ਉਹ ਵੀ ਆਪਣੇ ਨਜ਼ਦੀਕੀ ਜਾਂ ਆਪਣੇ ਵਿਸ਼ਵਾਸ ਪਾਤਰਾਂ ਰਾਹੀਂ, ਜਾਂ ਜੇ ਕੋਈ ਖੁਦ ਉਹਨਾਂ ਦਾ ਕੋਈ ਬੰਦਾ ਵਿੱਚੋਂ ਆ ਸਕਦਾ ਵੀਰ, ਉਹ ਆ ਕੇ ਗਰਾਊਂਡ ਤੇ ਆ ਕੇ ਸਾਰਾ ਉਹ ਆਪਣਾ ਕੰਮ ਕਰਨ, ਕਿਉਂਕਿ ਇਹਦੇ ਵਿੱਚ ਜਿਹੜੇ ਸੇਵਾਵਾਂ ਲੈਣ ਵਾਲੇ ਆ, ਉਹਨਾਂ ਨੇ ਵੀ ਲੱਗਦਾ ਕਿ ਘਰੇ ਇਹ ਸਾਨੂੰ ਐਵੇਂ ਲੁੱਟ ਦਾ ਮਾਲ ਅੱਧ ਚੋਂ ਕੱਟ ਕੇ ਤੇ ਸਾਨੂੰ ਦੇ ਗਿਆ ਨਾ, ਤੇ ਉਹਨਾਂ ਦਾ ਦੇਣ ਦਾ ਕੋਈ ਬਹੁਤਾ ਪ੍ਰਭਾਵ ਨਹੀਂ ਪੈਂਦਾ। ਜਿਹੜਾ ਆਪਣੀ ਕਿਰਤ ਚੋਂ ਸੇਵਾਵਾਂ ਭੇਜਦੇ, ਉਹਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਦਸਵੰਧ ਆ, ਉਹ ਉਹਨਾਂ ਜ਼ਰੂਰਤਮੰਦਾਂ ਤੱਕ ਪਹੁੰਚਾਉਣ ਜਿਨ੍ਹਾਂ ਦਾ ਕਿ ਲੈਣ ਦਾ ਹੱਕ ਬਣਦਾ।
ਇਹਨਾਂ ਦਾ 4 ਕਿੱਲੇ ਜ਼ਮੀਨ ਇਹਨਾਂ ਦੀ ਸੀਗੀ, ਜੋ ਸਾਨੂੰ ਇੱਥੇ ਸਮਝ ਪਈ ਆ, ਤੇ ਇਹਨਾਂ ਨੂੰ 40,000 ਰੁਪਇਆ ਦਿੱਤਾ ਜੀ।
ਠੀਕ ਹੈ। ਇਹ ਜਿਹੜੀ ਸੇਵਾ ਦਿੱਤੀ ਗਈ ਹੈ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਾ, ਕਿਸ ਤਰ੍ਹਾਂ ਸ਼ੁਕਰਾਨਾ ਕਰਨਾ ਚਾਹੁੰਦੇ?
ਬਹੁਤ ਜ਼ਿਆਦਾ ਤੁਹਾਡਾ ਸ਼ੁਕਰਾਨਾ ਆਖਣ ਦੀ ਲੋੜ ਹੀ ਨਹੀਂ ਬਾਬਾ ਜੀ, ਇਹਨਾਂ ਨੇ ਬਹੁਤ ਸਾਥ ਦਿੱਤਾ, ਇੰਨੇ ਨਾਲ ਸਾਡੀ ਕਣਕ ਬਾਬਾ ਜੀ ਬੀਜੀ ਜਾਊ। ਧੰਨਵਾਦ ਕਰਦੇ ਇਹਨਾਂ ਦਾ ਜੀ।
ਇਹ ਵੀਰ ਦਾ ਵਾ 1.5 ਕਿੱਲਾ ਜਿਹੜਾ ਉਹਦਾ ਫਸਲ ਦਾ ਨੁਕਸਾਨ ਹੋਇਆ, ਇਹਨੂੰ 15,000 ਸਿੰਘਾਂ ਵੱਲੋਂ ਜਿਹੜਾ ਵਾ ਉਹ ਅਸੀਂ ਜਿਹੜਾ ਸੇਵਾ ਜਿਹੜੀ ਆ ਉਹ ਦੇ ਰਹੇ ਹਾਂ ਆਪਣੀ ਕਿਰਤ ਦੇ ਵਿੱਚੋਂ, ਸਾਰੇ ਸਿੰਘਾਂ ਨੇ ਜੋ ਉਪਰਾਲਾ ਕੀਤਾ ਜੀ।
ਠੀਕ ਹੈ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਗੁਰਜੋਤਵੀਰ ਸਿੰਘ ਜੀ।
ਤੇ ਕਿਹੜਾ ਪਿੰਡ ਆ?
ਢੰਡਾਲ ਜੀ।
ਤੇ ਕਿੰਨੇ ਕਿੱਲੇ ਪੈਲੀ ਖਰਾਬ ਹੋਈ?
ਪੈਲੀ 3.5 ਕਿੱਲੇ ਝੋਨਾ ਸੀ ਤੇ ਉਹਦੇ ਵਿੱਚੋਂ ਅੱਧਾ ਪਚੱਧਾ ਜਿਹਾ ਨਿਕਲਿਆ, ਇਹਨਾਂ ਵੀਰ ਹੋਣਾਂ ਵੱਢਿਆ ਸੀ। ਅੱਧਾ ਪਚੱਧਾ ਵੀ ਨਹੀਂ ਨਿਕਲਿਆ, 6 ਕੁਇੰਟਲ ਕਿੱਲੇ ਦਾ ਨਿਕਲਿਆ ਜੀ।
ਸੇਵਾ ਕਿੰਨੀ ਮਿਲ ਗਈ ਤੁਹਾਨੂੰ?
15,000 ਰੁਪਏ।
ਕੀ ਕਹਿਣਾ ਚਾਹੁੰਦੇ ਬਾਬੇ?
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ।
2 ਕਿੱਲੇ ਜ਼ਮੀਨ ਇਹਦੀ ਨੁਕਸਾਨ ਹਾਂ, ਤੇ ਇਹਦਾ ਬਾਪ ਨਹੀਂ ਹੈਗਾ, ਇਹਨੂੰ ਆ 20,000 ਰੁਪਇਆ ਜਿਹੜਾ ਵਾ ਉਹ ਸਿੰਘਾਂ ਵੱਲੋਂ ਜਿਹੜਾ ਉਹ ਦਿੱਤਾ ਗਿਆ ਜੀ।
ਹਾਂਜੀ, ਬਹੁਤ ਜ਼ਿਆਦਾ ਬਾਬਾ ਜੀ ਦਾ ਧੰਨਵਾਦ ਹੋਵੇ ਵੀ ਜਿਹੜੀ ਕਣਕ ਬੀਜੀ ਜਾਊਗੀ, ਬਾਕੀ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਕੀ ਨਾਂ ਕੀ ਸੀ ਤੁਹਾਡਾ?
ਸਾਡਾ ਨਾਮ ਹੈ ਅੰਸ਼ਪ੍ਰੀਤ ਸਿੰਘ ਜੀ। ਹਾਂਜੀ, ਬਹੁਤ ਮਿਹਰਬਾਨੀ ਹੋਵੇ ਬਾਬਾ ਜੀ।
ਕਿਹੜਾ ਪਿੰਡ? ਪਿੰਡ ਹੀ ਦੱਸ ਦਿਓ।
ਪਿੰਡ ਸਾਡਾ ਪੰਜਗੁਰਾਲ ਜੀ।
2 ਕਿੱਲੇ ਪੈਲੀ ਤੁਹਾਡੀ ਖਰਾਬ ਹੋਈ?
ਹਾਂਜੀ, 2 ਕਿੱਲੇ ਖਰਾਬ ਹੋ ਗਈ ਜੀ ਸਾਰੀ।
ਜਿਹੜੇ ਬਾਬਾ ਜੀ ਨੇ ਤੁਹਾਨੂੰ ਮਾਇਆ ਦਿੱਤੀ ਆ, ਸ਼ੁਕਰਾਨਾ ਕਰਦੇ ਹੋ ਕਿਸ ਤਰ੍ਹਾਂ ਦੇ?
ਇਹ ਬਾਬਾ ਜੀ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਬਹੁਤ ਜ਼ਿਆਦਾ ਧੰਨਵਾਦ ਹੋਵੇ ਵੀ ਜਿਹੜੀ ਕਣਕ ਬੀਜੀ ਜਾਊ, ਬਾਕੀ ਇਹ ਸਾਰਾ ਝੋਨਾ ਖਰਾਬ ਹੋ ਗਿਆ ਸਾਡਾ।
ਠੀਕ ਹੈ।
ਉਹ ਹਰਿਆਲੀ ਦੇਖ ਕੇ ਤੇ ਪਰਸੈਂਟਾਂ ਦੇ ਵਿੱਚ ਦੇਖ ਕੇ ਗਏ ਨੇ ਵੀ ਇਹ ਕੋਈ ਪਰਸੈਂਟ ਠੀਕ ਆ। ਜਿਉਂ ਜਿਉਂ ਪਾਣੀ ਥੱਲੇ ਤੁਰਿਆ ਜਾਣ ਡਿਆ ਵਾ, ਉਹ ਜ਼ਹਿਰੀਲਾ ਪਾਣੀ ਥੱਲੇ ਆ ਤੇ ਉਹ ਸਾਰੀਆਂ ਮੁੰਜਰਾਂ ਕਾਲੀਆਂ ਹੁੰਦੀਆਂ ਜਾਂਦੀਆਂ। ਕੋਈ ਵੀ ਇਹਦੇ ਵਿੱਚ ਨਹੀਂ ਹੈਗਾ ਆ, ਕੋਈ ਆਸ ਨਹੀਂ ਹੈਗੀ ਵੀ 5-20 ਕੁਇੰਟਲ ਕਿੱਲੇ ਦੀ ਐਵਰੇਜ ਆਵੇ ਤੇ ਹਰਿਆਲੀ ਜਿਹੜੀ ਉਹਨਾਂ ਨੂੰ ਨਜ਼ਰ ਆਉਂਦੀ ਆ, ਪਰ ਖਰਾਬਾ ਨਹੀਂ ਜੇ ਸਹੀ ਕਿ ਦਿਖਣ ਡਿਆ। ਇਹ ਵੇਖਣ ਡਿਆ ਨੇ ਕਿ ਪਰਸੈਂਟਾਂ ਦੇ ਵਿੱਚ ਆ। ਜਿਉਂ ਜਿਉਂ ਪਾਣੀ ਜ਼ਹਿਰੀਲਾ ਥੱਲੇ ਤੁਰਿਆ ਜਾਣ ਡਿਆ ਤੇ ਤਾਂ ਫਸਲ ਜਿਹੜਾ ਸਾਰਾ ਉੱਤੋਂ ਮੁੰਜਰਾਂ ਕਾਲੀਆਂ ਹੁੰਦੀਆਂ ਜਾਣ ਡੀਆਂ ਨੇ ਤੇ ਇਹਦੇ ਵਿੱਚ ਕੁਝ ਨਹੀਂ ਹੈਗਾ।
ਧੰਨਵਾਦ। ਸੋ ਪੰਥਕ ਅਕਾਲੀ ਲਹਿਰ ਵੱਲੋਂ ਅੱਜ ਗਰਾਊਂਡ ਲੈਵਲ ਤੇ ਆਣ ਕੇ ਜਿਹੜੇ ਆ ਉਹਨਾਂ ਕਿਸਾਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਜਿਹੜੇ ਇੱਕ ਇੱਕ ਦੋ ਦੋ ਕਿੱਲੇ ਦੇ ਮਾਲਕ ਸੀ ਤੇ ਜਿਨ੍ਹਾਂ ਨੇ ਵਿਚਾਰਿਆਂ ਨੇ ਠੇਕੇ ਤੇ ਲੈ ਕੇ ਇੱਕ ਕਿੱਲਾ ਦੋ ਦੋ ਕਿੱਲੇ ਫਸਲ ਲਾਈ ਸੀ।